ਜਿਹੜੀ ਸਭ ਤੋਂ ਵੱਡੀ ਚੀਜ਼ ਮਹਾਰਾਜ ਨੂੰ ਨਹੀਂ ਭਾਉਂਦੀ, ਉਹ ਹੈ ਹੰਕਾਰ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ। ਕਿਸੇ ਨੂੰ ਸੂਖਮ ਹੰਕਾਰ ਇਸ ਗੱਲ ਦਾ ਹੀ ਹੈ ਵੀ ਸਾਨੂੰ ਕੋਈ ਹੰਕਾਰ ਨਹੀਂ। ਕਈਆਂ ਨੂੰ ਇਸ ਗੱਲ ਦਾ ਹੀ ਹੰਕਾਰ ਹੈ, ਸਾਨੂੰ ਕੋਈ ਹੰਕਾਰ ਨਹੀਂ। 10 ਰੁਪਏ ਦੇ ਕੇ ਵੀ ਗੁਰੂ ਘਰ ਕਈ ਚਾਹੁੰਦੇ ਨੇ ਸਾਡੀ ਚੌਧਰ ਹੋ ਜਾਏ। 10 ਰੁਪਏ ਦੇ ਕੇ ਮਾਨ ਨਾ ਕਰ, ਇੱਥੇ 100 ਦੇਣ ਵਾਲਾ ਵੀ ਬੈਠਾ। ਜੇ ਕਿਸੇ ਨੇ 100 ਦਾ ਨੋਟ ਧਰਿਆ, ਉਹ ਵੀ ਬਹੁਤੀ ਬਾਂਹ ਖੜੀ ਨਾ ਕਰੇ, ਉਹ ਇੱਥੇ 1000 ਵਾਲਾ ਵੀ ਕੋਈ ਬੈਠਾ ਹੋਣਾ। 1000 ਵਾਲਾ ਵੀ ਮਾਨ ਨਾ ਕਰੇ। ਆ ਹਰਮੰਦਰ ਸਾਹਿਬ ਮਹਾਂਪੁਰਖ ਬੈਠੇ ਨੇ ਕਾਰ ਸੇਵਾ ਵਾਲੇ, ਕਰੋੜਾਂ ਰੁਪਈਆ ਕਈ ਧਰ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕੌਣ ਧਰ ਗਿਆ। ਤੇ ਜੇ ਕੋਈ ਕਰੋੜਾਂ ਰੁਪਈਆ ਧਰ ਕੇ ਵੀ ਮਾਨ ਕਰੇ, ਉਹ ਵੀ ਮਾਨ ਨਾ ਕਰੇ। ਇੱਥੇ ਭਾਈ ਤਾਰੂ ਸਿੰਘ ਬੈਠਾ ਜਿਹਨੇ ਗੁਰੂ ਵਾਸਤੇ ਆਪਣਾ ਖੋਪਰੀ ਲਵਾ ਲਿਆ। ਇੱਥੇ ਭਾਈ ਮਨੀ ਸਿੰਘ ਬੈਠੇ ਨੇ ਜਿਨ੍ਹਾਂ ਨੇ ਬੰਦ-ਬੰਦ ਕਟਾ ਲਿਆ। ਇੱਥੇ ਕਿਸੇ ਗੱਲ ਦਾ ਮਾਨ ਨਹੀਂ। ਇੱਕ ਦੂ ਇੱਕ ਝੜੰਦੀਆਂ ਕੌਣ ਜਾਣੈ। ਕਦੇ ਮਾਨ ਨਾ ਕਰੇ। ਜਿੱਥੇ ਜੋੜੇ ਲਾਹ ਕੇ ਆਏ ਆ ਨਾ, ਇਹ ਹੰਕਾਰ ਹਉਮੈ ਮਾਨ ਉੱਥੇ ਲਾਹ ਦੇਣਾ ਚਾਹੀਦਾ। ਇੱਥੇ ਗੁਰੂ ਦੇ ਸਿੱਖ ਬਣ ਕੇ ਬੈਠਣਾ ਆਪਾਂ। ਆਪਣੀ ਰੈਪੂਟੇਸ਼ਨ ਦਾ, ਆਪਣੇ ਗਿਆਨ ਦਾ, ਅਹੁਦੇ ਦਾ, ਪੈਸੇ ਦਾ, ਵੱਡੀਆਂ ਗੱਡੀਆਂ ਦਾ ਮਾਣ, ਪੈਸੇ ਦਾ ਮਾਣ, ਕਿਸੇ ਤਰ੍ਹਾਂ ਦਾ ਮਾਣ ਗੁਰੂ ਨੂੰ ਭਾਉਂਦਾ ਨਹੀਂ। ਮਾਨ ਨਹੀਂ ਕਰਨਾ। ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹਿ ਜਾਏ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਬਸ ਆ ਨਹੀਂ ਭਾਉਂਦਾ।
ਖਾਏ।
ਜਿੰਨੀ ਮਰਜ਼ੀ ਸੇਵਾ ਕਰ ਲੈ, ਜੇ ਹੰਕਾਰ ਕਰਦਾ, ਜੇ ਮਾਨ ਕਰਦਾ, ਇਹ ਨਹੀਂ ਭਾਰਿਆ ਤੇਰੇ ਗੁਰੂ ਨੂੰ।